ਤੁਸੀਂ ਵਧਾ ਚੜਾ ਕੇ ਗੱਲ ਕਰਦੇ ਆ ਨਾ, ਮੈਂ ਕੱਲ ਇੱਕ ਪੋਸਟ ਪੜ੍ਹੀ, ਮੈਂ ਹੈਰਾਨ ਹੋ ਗਿਆ। ਅਖੇ ਜੀ ਮੰਡੀਆਂ ਦਾ ਸ਼ਹਿਨਸ਼ਾਹ ਫੇਰ ਆਉਣ ਲੱਗਿਆ। ਲੈ ਦੱਸ, ਤੁਸੀਂ ਮੈਨੂੰ ਇੱਕ ਗੱਲ ਜਵਾਬ ਦਿਓ ਵੀ ਜੇ ਉੱਥੇ ਇਸ਼ਤਿਹਾਰ ਤੇ ਇਹ ਲਿਖ ਦਿਓ ਵੀ ਗੁਰੂ ਗ੍ਰੰਥ ਸਾਹਿਬ ਨਹੀਂ ਆਉਣਗੇ ਤੇ ਮੈਂ ਆਉਂਗਾ, ਤੇ ਫਿਰ ਦੱਸਿਓ ਸੰਗਤ ਆਊ? ਇਹ ਤੇ ਗੁਰੂ ਗ੍ਰੰਥ ਸਾਹਿਬ ਦੇ ਕਰਕੇ। ਮੈਨੂੰ ਪੈਂਟ ਸ਼ਰਟ ਪਵਾ ਕੇ ਲੈ ਜੀ ਸਟੇਜ ਤੇ ਬਹਾ ਦੀਂ, ਅਗਲੇ ਦਿਨ ਫਿਰ ਨਹੀਂ ਆਉਣਾ ਕੋਈ। ਇਹ ਕੌਣ ਹੈ ਓਏ? ਦੱਸ ਦਿਓ, ਇਹ ਬਾਣੇ ਦੀ ਵਡਿਆਈ ਕਿ ਨਹੀਂ? ਇਹ ਗੁਰੂ ਸਾਹਿਬ ਦੀ ਵਡਿਆਈ ਹੈ। ਤੇ ਕੋਈ ਵੀ ਬੰਦਾ ਇਦਾਂ ਦੀਆਂ ਪੋਸਟਾਂ ਐ ਕਰ ਦਿਆਂਗੇ, ਕੀ ਕਰ ਦਿਆਂਗੇ ਤੁਸੀਂ? ਕਦੇ ਕਈ ਤੇ ਬੰਦੇ ਮਿਲਣ ਵੀ ਨਹੀਂ ਕਦੇ ਆਏ, ਘਰੇ ਬੈਠੇ ਐ ਚੱਕ ਦਿਆਂਗੇ ਫੱਟੇ। ਵੀ ਤੂੰ ਫੱਟੇ ਕਿਹੜੇ ਚੱਕਣੇ ਨੇ? ਤੂੰ ਦਿਹਾੜੀ ਕਰ ਲੈ ਕਿਤੇ, ਇੱਟਾਂ ਚੁੱਕ ਲੈ, ਤੂੰ ਸਾਡੇ ਨਾਲ ਕਿਹੜੇ ਫੱਟੇ ਚੁੱਕਣੇ ਨੇ? ਹੈਂ ਬਈ, ਸਾਨੂੰ ਤੇ ਲੰਗਰ ਦਾ ਫਿਕਰ ਹੁੰਦਾ, ਤੈਨੂੰ ਫੱਟੇ ਚੱਕਣ ਦਾ ਫਿਕਰ ਪਿਆ ਪਿਆ। ਵੀ ਤੂੰ ਦੱਸ, ਨਾ ਤੂੰ ਢੋਲਕੀ ਵਜਾਉਣੀ, ਨਾ ਤੂੰ ਚਿਮਟਾ ਵਜਾਉਣਾ, ਨਾ ਤੂੰ ਟੱਲੀ ਵਜਾਉਣੀ, ਨਾ ਤੂੰ ਬਾਜਾ ਵਜਾਉਣਾ, ਨਾ ਤੂੰ ਸਾਊਂਡ ਲਾਉਣਾ, ਤੂੰ ਘਰੇ ਬੈਠੇ ਹੀ ਫੱਟੇ ਚੱਕੀ ਜਾਂਦਾ, ਅਸੀਂ ਫੱਟੇ ਚੱਕ ਦਿਆਂਗੇ। ਲੈ ਦੱਸ ਕਿਹੜੇ ਫੱਟੇ ਚੱਕਣੇ ਨੇ? ਬੁਰਾ ਹਾਲ ਹੋਇਆ ਪਿਆ, ਪੰਜਾਬ ਰੁੜਦਾ ਜਾਂਦਾ, ਜਵਾਨੀ ਨਸ਼ਿਆਂ 'ਚ ਰੁੜ ਚੱਲੀ ਹੈ। ਫੋਨ ਦੇ ਵਿੱਚ ਆਹ ਦਰਿਆ ਤੇ ਫੋਨ ਦੇ ਵਿੱਚ ਹੀ ਰੁੜ ਗਿਆ, ਰੁੜ ਗਿਆ। ਸਭ ਤੋਂ ਵੱਡਾ ਦਰਿਆ ਤੇ ਇਹ ਹੈ, ਖਾ ਗਿਆ ਸਾਨੂੰ ਸਾਰਾ ਕੁਝ ਤੇ ਲੈ ਗਿਆ ਸਾਡਾ ਇਹ। ਅਸੀਂ ਕਿਹੜੇ ਫੱਟੇ ਚੱਕਣੇ ਨੇ? ਸਾਡੇ ਹੱਥੋਂ ਤੇ ਲੰਘ ਗਿਆ, ਹਾਥੀ ਲੰਘ ਗਿਆ, ਪੂਛ ਰਹਿ ਗਈ। ਜੇ ਖਿੱਚਿਆ ਜਾਂਦਾ ਮਾੜਾ ਮੋਟਾ ਟਰਾਈ ਕਰ ਲਓ, ਜੇ ਐਡੀ ਫੁਕਰੀਆਂ ਨਾ ਮਾਰੋ। ਇਹ ਸੌਖਾ ਨਹੀਂ ਹੈ ਅੰਮ੍ਰਿਤ ਛਕਾਉਣਾ, ਜਿਹੜਾ ਅੱਜ ਕੱਲ ਤੇ ਪੈਰੀ ਹੱਥ ਤਰਲੇ ਕਰਨ ਵਾਲੀ ਗੱਲ ਹੈ। ਪੰਦਰਾਂ ਸਾਲ ਪਹਿਲਾਂ ਕਹੀਦਾ ਸੀ ਅਮਰ ਛਕ ਸਿੰਘ ਸਾਜਾ, ਹਜ਼ਾਰਾਂ ਤਿਆਰ ਹੁੰਦੇ ਸੀ। ਅੱਜ ਦੇ ਸਮੇਂ ਦੇ ਵਿੱਚ ਲੋਕ ਕਹਿੰਦੇ ਨੇ ਪੈਰੀ ਹੱਥ ਲਾਓ, ਮੱਥਾ ਟੇਕੋ, ਫੇਰ ਮੈਂ ਸੋਚਦਾ। ਅੱਜ ਅੱਜ ਕੌਣ, ਮੈਂ ਤੁਹਾਨੂੰ ਦੱਸਿਆ ਸੀ ਵੀ ਇੱਥੇ ਗ੍ਰੰਥੀ ਸਿੰਘ ਆਇਆ, ਮੈਂ ਕਿਹਾ ਅੰਮ੍ਰਿਤ ਵਾਸਤੇ ਪ੍ਰੇਰਿਆ ਕਰੋ, ਕਹਿੰਦੇ ਕਿਹੜਾ ਇਹਨਾਂ ਦੇ ਤਰਲੇ ਕਰੀ ਜਾਏ, ਕਹਿੰਦਾ ਤਰਲੇ ਹੀ ਕਰਾਈ ਜਾਂਦੇ ਨੇ ਵੀ ਤਰਲੇ ਹੀ ਕਰੀ ਜਾਏ, ਕਿਹੜਾ ਕਰੇ। ਤੇ ਸੱਚੀ ਗੱਲ ਹੈ, ਇਹ ਤਰਲੇ ਕਰਨ ਵਾਲਾ ਕੰਮ ਹੈ ਵੀ ਅੰਮ੍ਰਿਤ ਛਕ ਲੈ ਯਾਰ, ਸਿੰਘ ਸੱਜ ਜਾ। ਤੇ ਮੈਨੂੰ ਇਹ ਦੱਸੋ, ਤੂੰ ਸਿੰਘ ਸਜੇਗਾ, ਦਾੜੀ ਰੱਖੇਗਾ, ਪੱਗ ਸੋਹਣੀ ਬੰਨੇਗਾ, ਸੋਹਣਾ ਲੱਗੇਗਾ ਤੇ ਤੂੰ ਲੱਗੇਗਾ, ਸਾਡਾ ਕੀ ਜਾਣਾ, ਸਾਨੂੰ ਕੀ ਮਿਲਣਾ? ਅੱਛਾ, ਪੈਸੇ ਬਚਣਗੇ, ਨਸ਼ਾ ਛੱਡੇਗਾ, ਖਰਚਾ, ਪੈਸੇ ਬਚਣਗੇ ਤੇਰੇ ਬਚਣਗੇ, ਸਾਨੂੰ ਕੀ ਮਿਲਣਾ? ਅੱਗੇ ਦੱਸੋ, ਸਿਹਤ ਬਚੇਗੀ, ਲੀਵਰ ਬਚੇਗਾ, ਤੇਰਾ ਬਚੇਗਾ, ਸਾਨੂੰ ਕੀ ਮਿਲਣਾ ਉਹਦੇ ਚੋਂ? ਘਰ ਵਾਲੀ ਖੁਸ਼ ਹੋਏਗੀ, ਬੱਚੇ ਖੁਸ਼ ਹੋਣਗੇ, ਪਿਓ ਨੇ ਸ਼ਰਾਬ ਛੱਡਤੀ, ਟੱਬਰ ਤੇਰੇ ਨਾਲ ਜੁੜੇਗਾ, ਸਾਨੂੰ ਕੀ ਮਿਲੇਗਾ ਭਾਈ? ਕਿੰਨਾ ਫਾਇਦਾ ਹੋਣਾ? ਤੇ ਨਵੇਂ ਬੱਚੇ ਜਿੰਨੇ ਜਵਾਨ ਹੋ ਰਹੇ ਐ, ਇਸ ਵੇਲੇ ਢਾਈ ਕਰੋੜ ਸਿੱਖ ਹਾਂ ਤੇ ਚਾਲੀ ਪੰਜਾਹ ਲੱਖ ਬੱਚਾ ਜਿਹੜਾ ਬਾਰਾਂ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਦਾ ਹੈ, ਪੰਜਾਹ ਲੱਖ। ਤੇ ਯਤਨ ਕਰੋ ਕਿਸੇ ਦੀ ਸਲੇਟ ਦੇ ਉੱਤੇ, ਮਨ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਲਿਖ ਦਈਏ।
ਕਿਸੇ ਦੇ ਮਨ ਉੱਤੇ ਗੁਰੂ ਗ੍ਰੰਥ ਸਾਹਿਬ ਲਿਖ ਦਈਏ, ਯਤਨ ਕਰੀਏ। ਤਾਂ ਕਰਕੇ ਭਰਾਵੋ ਕਦੇ ਫੁਕਰੀ ਨਾ ਮਾਰੋ, ਬਚਾਉਣ ਵਾਸਤੇ ਕਲ ਕਮਰ ਕੱਸਾ ਕਰੋ, ਨਾਲ ਸਾਥ ਇਹ ਦਿਓ ਵੀ ਮੈਂ ਅੰਮ੍ਰਿਤ ਵਾਲਾ ਤਿਆਰ ਕਰੂੰ ਬੰਦਾ, ਮੈਂ ਮਹੀਨੇ 'ਚ ਦੋ ਚਾਰ ਨੂੰ ਪ੍ਰੇਰਾਂਗਾ, ਮੈਂ ਆਪ ਮਨ ਬਣਾਵਾਂਗਾ। ਇਹ ਸਾਥ ਦੇ ਵੀ ਆਓ ਆਪਾਂ ਇੱਕ ਲਹਿਰ ਚਲਾਈਏ, ਕੋਸ਼ਿਸ਼ ਕਰੀਏ, ਯਤਨ ਕਰੀਏ। ਤਾਂ ਕਰਕੇ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਹਿਲਾਂ ਤੇ ਆਪ ਛਕੋ ਤੇ ਬਾਕੀ ਦੂਜਿਆਂ ਨੂੰ ਛਕਾਓ। ਤੇ ਇੱਕੋ ਹੀ ਗੱਲ, ਜੇ ਤੁਹਾਡਾ ਜੀ ਕਰਦਾ ਪੋਸਟ ਲਿਖਣ ਦਾ ਤੇ ਲਿਖ ਦਿਓ ਵੀ ਪੰਦਰਾਂ, ਸੋਲਾਂ, ਸਤਾਰਾਂ ਦੇ ਦੀਵਾਨ ਨੇ, ਸੱਚੇ ਪਾਤਸ਼ਾਹ ਜੀ ਆਉਣਗੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ, ਗੁਰੂ ਕੇ ਲੰਗਰ ਭੰਡਾਰੇ ਵਰਤਣਗੇ, ਅੰਮ੍ਰਿਤ ਸੰਚਾਰ ਹੋਏਗਾ, ਸਿੱਖੀ ਦੀ ਗੱਲ ਕਰਾਂਗੇ, ਆਓ ਰਲ ਕੇ ਬੈਠੀਏ, ਭੈਣ ਭਰਾ ਸਾਰੇ ਗੁਰੂ ਕਾ ਜਸ ਗਾਈਏ। ਇਹ ਪਾ ਪੋਸਟ, ਆਓ ਸਾਰੇ ਭੈਣ ਭਰਾ ਇਕੱਠੇ ਹੋ ਕੇ ਬੈਠੀਏ, ਕਿਸੇ ਦੀ ਜ਼ਿੰਦਗੀ ਬਣੇ, ਕਿਸੇ ਦੇ ਘਰੋਂ ਨਸ਼ਾ ਨਿਕਲੇ। ਅੰਮ੍ਰਿਤ ਗਰੁੱਪ ਦੇ ਵਿੱਚ ਹੀ ਛਕਿਆ। ਮੈਂ ਅੱਜ ਦਿਨੇ ਬੋਲਦਾ ਸੀ ਨਾ, ਅੰਦਰ ਗੱਲ ਕਰਦਾ ਸੀ ਕਿ ਗਰੁੱਪ ਦੇ ਵਿੱਚ ਦਸ ਬੰਦੇ, ਜਦੋਂ ਪੰਜਾਹ ਬੰਦੇ, ਸੌ ਬੰਦਾ ਅੰਮ੍ਰਿਤ ਛਕਦਾ, ਕੀ ਪਤਾ ਉਹਨਾਂ ਸੌ 'ਚ ਕਿਹੜਾ ਇੱਕ ਬੰਦਾ ਹੈ ਜਿੰਨੇ ਹਜ਼ਾਰਾਂ ਨੂੰ ਜੋੜ ਦੇਣਾ। ਉਹ ਜਿੱਦਣ ਕਿਤੇ ਭਗਤ ਪੂਰਨ ਸਿੰਘ ਨੇ ਕਿਸੇ ਗਰੁੱਪ 'ਚ ਹੀ ਅੰਮ੍ਰਿਤ ਛਕਿਆ ਹੋਣਾ ਹੈ, ਭਗਤ ਪੂਰਨ ਸਿੰਘ ਨੇ ਕਿਸੇ ਗਰੁੱਪ 'ਚ ਹੀ ਛਕਿਆ ਹੋਣਾ। ਆ ਬਾਬਾ ਅਤਰ ਸਿੰਘ ਮਸਤੂਆਣੇ ਵਾਲਿਆਂ ਨੇ ਲੱਖਾਂ ਬੰਦੇ ਨੂੰ ਅੰਮ੍ਰਿਤ ਛਕਾਇਆ, ਕਿਸੇ ਗਰੁੱਪ 'ਚ ਹੀ ਛਕਿਆ ਹੋਣਾ। ਜਿੱਦਣ ਅਸੀਂ ਗਏ ਸੀ, ਮੇਰੀ ਮਾਤਾ ਨੇ ਤੇ ਮੈਂ ਇੱਕ ਦਿਨ ਛਕਿਆ ਰਾੜਾ ਸਾਹਿਬ। ਅੱਜ ਤੋਂ ਤੀਹ ਇਕੱਤੀ ਸਾਲ ਪਹਿਲਾਂ ਚੁਰਾਨਵੇਂ 'ਚ ਅੰਮ੍ਰਿਤ ਛਕਿਆ ਮੈਂ, ਇਕੱਤੀ ਸਾਲ ਪਹਿਲਾਂ ਅੰਮ੍ਰਿਤ ਛਕਿਆ। ਤਿੰਨ ਸੌ ਬੰਦੇ ਨੇ ਅੰਮ੍ਰਿਤ ਛਕਿਆ ਸੀ। ਅਸੀਂ ਵੀ ਇੱਕ ਗਰੁੱਪ 'ਚ ਛਕਿਆ ਸੀ ਤੇ ਉਸ ਗਰੁੱਪ ਵਿੱਚ ਪਤਾ ਸੀ ਵੀ ਅਸੀਂ ਕੋਸ਼ਿਸ਼ ਕਰਾਂਗੇ ਤੇ ਲੱਖਾਂ ਬੰਦੇ ਅੰਮ੍ਰਿਤ ਛਕ ਲੈਣਗੇ। ਉਹਨਾਂ ਵਿੱਚ ਹੀ ਇੱਕ ਖੜਾ ਸੀ ਨਾ, ਮੈਂ ਵੀ ਅੰਮ੍ਰਿਤ ਛਕਣ ਵਾਸਤੇ। ਤੇ ਇਦਾਂ ਕੀ ਪਤਾ ਲੱਗਦਾ ਜਦੋਂ ਆਪਾਂ ਗਰੁੱਪ ਵਿੱਚ ਛਕਦਾ ਬੰਦਾ ਤੇ ਕਿਹੜਾ ਕੋਈ ਇੱਕ ਬੰਦਾ ਉੱਠ ਪਏ, ਕੀ ਪਤਾ ਕਿੰਨਿਆਂ ਨੂੰ ਜੋੜ ਦਵੇ, ਕੀ ਪਤਾ ਕਿਹੜਾ ਲਹਿਰ ਚਲਾ ਦਵੇ। ਸਮੇਂ ਸਮੇਂ ਲਹਿਰਾਂ ਚੱਲਦੀਆਂ ਹੀ ਹੁੰਦੀਆਂ, ਕਿਸੇ ਨਾ ਕਿਸੇ ਦੇ ਕਿਸੇ ਨਾ ਕਿਸੇ ਦਾ ਅਸਰ ਹੋ ਜਾਂਦਾ। ਉਹ ਅੰਦਰ ਸੈੱਲ ਮੈਮਰੀ ਬਣੀ ਹੁੰਦੀ ਹੈ ਨਾ। ਆ ਮੈਂ ਧਾਰਨਾ ਗਾਉਣਾ, ਕਈਆਂ ਦੇ ਪੁਰਾਣੀ ਸੈੱਲ ਮੈਮਰੀ ਚੱਕ ਲੈਂਦਾ ਦਿਮਾਗ, ਇੱਕਦਮ ਉਹ ਯਾਦ ਆ ਜਾਂਦਾ, ਕਿਉਂਕਿ ਨਿੱਕੇ ਨਿੱਕੇ ਸੁਣਦੇ ਸੀ, ਅੱਗੇ ਬਹਿੰਦੇ ਸੀ, ਦੀਵਾਨ ਸੁਣਦੇ ਸੀ, ਉਹ ਸੈੱਲ ਮੈਮਰੀ ਆ ਜਾਂਦੀ। ਪਿਆਰ ਅੰਦਰੋਂ ਜਾਗ ਪੈਂਦਾ, ਪਿਆਰ ਦਾ ਬੂਟਾ ਫੇਰ ਹਰਾ ਹੋ ਜਾਂਦਾ। ਪਾਣੀ ਮਿਲ ਗਿਆ ਫੇਰ ਹਰਾ ਹੋ ਗਿਆ, ਨਾ ਪਾਣੀ ਮਿਲਿਆ ਸੋਕਾ ਲੱਗ ਗਿਆ। ਤੇ ਆਪਾਂ ਮੰਡੀਆਂ 'ਚ ਦੀਵਾਨ ਲਾਉਣ ਦਾ ਮਤਲਬ ਹੈ ਪਾਣੀ ਦੁਬਾਰਾ ਲਾਉਣ ਦੀ ਕੋਸ਼ਿਸ਼ ਕਰੀਏ, ਜਿੰਨੇ ਸੁੱਕੇ ਸੁੱਕੇ ਬੂਟੇ ਹਰੇ ਹੋ ਜਾਣ ਤੇ ਨਵਿਆਂ ਨੂੰ ਵੀ ਪਾਣੀ ਦਈਏ ਵੀ ਫੇਰ ਚੱਲ ਪੈਣ। ਖੜੇ ਖੜੇ ਜਿਹੜੇ ਆ ਤੁਰ ਪੈਣ।
ਤੁਰ ਪੈਣ, ਹੌਲੀ ਹੌਲੀ ਮਨ ਇੱਧਰ ਨੂੰ ਲੱਗ ਜਾਏ। ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਅਸੀਂ ਇੱਧਰ ਨੂੰ ਲੱਗੀਏ, ਸਾਡਾ ਮਨ ਇੱਧਰ ਨੂੰ ਲੱਗੇ। ਸੋ ਆਪਾਂ ਸਾਰੇ ਕੋਸ਼ਿਸ਼ ਕਰੀਏ, ਕਿਸੇ ਦੀ ਪਰਵਾਹ ਨਾ ਕਰੋ, ਕਦੇ ਵੱਡੀਆਂ ਗੱਲਾਂ ਨਾ ਕਰੋ, ਆਪਣੇ ਆਪ ਨੂੰ ਨੀਵੇਂ ਰੱਖ ਕੇ ਸੱਚੇ ਪਾਤਸ਼ਾਹ ਮਾਣ ਕਿਸ ਗੱਲ ਦਾ, ਮਾਨ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ।